ਭਾਊ ਸਤਿ ਸ੍ਰੀ ਅਕਾਲ। ਭਾਊ ਜੀ, ਬਾਬਾ ਫਰੀਦ ਜੀ ਕਹਿੰਦੇ, ਕੰਧੀ ਉੱਤੇ ਰੁੱਖੜਾ ਕਿਚਿਰਕ ਬੰਨ੍ਹੇ ਧੀਰ। ਕਿ ਹੇ ਇਨਸਾਨ, ਹੇ ਬੰਦਿਆ, ਜਿਵੇਂ ਕੰਧ ਤੇ ਰੁੱਖੜਾ ਨਾ, ਤੂੰ ਕਿੰਨਾ ਕੁ ਚਿਰ ਰਹਿ ਸਕਦਾ, ਕਿੰਨਾ ਕੁ ਚਿਰ ਕੱਚੇ ਭਾਂਡੇ 'ਚ ਨੀਰ ਜਿਹੜਾ ਉਹ ਰਹਿ ਸਕਦਾ। ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ। ਕਿ ਕੱਚਾ ਭਾਂਡਾ ਕਿੰਨਾ ਕੁ ਚਿਰ ਸਾਂਭ ਸਕਦਾ ਪਾਣੀ ਨੂੰ। ਸੋ ਦੋਸਤੋ, ਬੰਦੇ ਨੂੰ ਚੰਗੇ ਕਰਮ ਕਰਨੇ ਚਾਹੀਦੇ ਆ, ਮਾੜੇ ਕੰਮ ਨਹੀਂ ਕਰਨੇ ਚਾਹੀਦੇ। ਬੰਦਾ ਤੇ ਐਵੇਂ ਆਫਰਿਆ ਫਿਰਦਾ ਰਹਿੰਦਾ, ਆਂਢ ਗੁਆਂਢ, ਯਾਰਾਂ ਦੋਸਤਾਂ ਮਿੱਤਰਾਂ ਨੂੰ ਦਿਖਾਉਂਦਾ ਰਹਿੰਦਾ, ਮੈਂ ਬੜਾ, ਮੈਂ ਬੜਾ, ਤੇ ਹੁੰਦਾ ਤੇ ਕੱਖ ਵੀ ਨਹੀਂ ਬੰਦਾ। ਤੇ ਹਮੇਸ਼ਾ ਉਸ ਰੱਬ ਦੀ ਰਜ਼ਾ 'ਚ ਰਹਿਣਾ ਚਾਹੀਦਾ ਵਾ। ਜਦੋਂ ਤੁਸੀਂ ਰਜ਼ਾ ਤੋਂ ਬਾਹਰ ਹੋ ਕੇ ਗਲਤ ਕੰਮ ਕਰਦੇ ਜੇ ਨਾ, ਤੇ ਉਹ ਗਲਤ ਕੰਮ ਤੁਹਾਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਦੇ, ਜਿਹਦੇ ਨਾਲ ਫਿਰ ਤੁਸੀਂ ਅਪਸੈਟ ਹੋ ਜਾਂਦੇ ਜੇ। ਜਦੋਂ ਤੁਸੀਂ ਅਪਸੈਟ ਹੋ ਜਾਂਦੇ, ਫਿਰ ਤੁਸੀਂ ਆਪਣੇ ਪਰਿਵਾਰ 'ਚ ਵੀ ਇਹੋ ਜਿਹੇ ਬੋਲ ਕੁਬੋਲ ਬੋਲ ਦਿੰਦੇ, ਜਿਹਦੇ ਨਾਲ ਪਰਿਵਾਰ ਵੀ ਅਪਸੈਟ ਹੋ ਜਾਂਦਾ। ਤਾਂ ਕਰਕੇ ਭਰਾਵੋ, ਹਮੇਸ਼ਾ ਸਮਾਜ 'ਚ ਰਹਿ ਕੇ ਚੰਗੇ ਕੰਮ ਕਰੋ, ਸਮਾਜ ਦੇ ਵਿੱਚੋਂ ਆਪਣਾ ਨਿਮਾਣਾ ਖੱਟੋ ਚੰਗੇ ਕੰਮਾਂ ਕਰਕੇ। ਮਾੜੇ ਕਰਮ ਕਰੋਗੇ, ਕਿਸੇ ਦਾ ਧੀ ਪੁੱਤ ਨਸ਼ੇ 'ਤੇ ਲਾਓਗੇ, ਕਿਸੇ ਨਾਲ ਠੱਗੀ ਠੋਰੀ ਮਾਰੋਗੇ, ਕਿਸੇ ਦੀਆਂ ਵੱਟਾਂ ਵੱਢੋਗੇ, ਕਿਸੇ ਦਾ ਪਾਣੀ ਤੋੜੋਗੇ, ਉਹ ਰੱਬ ਸਾਰਾ ਕੁਝ ਵੇਖਦਾ ਤੇ ਸਾਰਾ ਕੁਝ ਅੱਗੇ ਆਉਂਦਾ। ਆਂਹਦੇ ਆ ਨਾ, ਕਰ ਭਲਾ ਹੋ ਭਲਾ, ਤੇ ਜੇ ਕੀਤੇ ਕਿਸੇ ਲਈ ਪੁੱਟੀਏ ਟੋਆ, ਕਹਿੰਦੇ ਨਾ ਕਿਸੇ ਲਈ ਪੁੱਟਿਆ ਟੋਆ ਤੇ ਆਪ ਖੱਡ 'ਚ ਜਾ ਕੇ ਡਿੱਗੀਦਾ। ਸੋ ਭਰਾਵੋ, ਗੁਰਬਾਣੀ ਤੋਂ ਸੇਧ ਲਓ ਜੀਵਨ ਜਾਚ ਦੀ। ਗੁਰਬਾਣੀ ਜਿਹੜੀ ਆ, ਉਹ ਸਾਡੇ ਮਨ ਨੂੰ ਤੇ ਤਨ ਨੂੰ ਦੋਵਾਂ ਨੂੰ ਉਹ ਦਿੰਦੀ ਆ ਦ੍ਰਿਸ਼ਟਾਂਤ ਵੀ ਕਿਸ ਤਰ੍ਹਾਂ ਤੁਸੀਂ ਜੀਵਨ ਜੀਣਾ। ਪਰ ਅਸੀਂ ਕੀ ਕਰਦੇ ਹਾਂ ਕਿ ਪੂਜਾ ਕਰਦੇ ਹਾਂ। ਗੁਰਬਾਣੀ ਤੇ ਮਨ ਦੇ ਸ਼ੰਕੇ ਨਿਵਰਤ ਕਰਦੀ ਆ। ਪੂਜਾ ਕਰਨੀ ਆ ਤੇ ਪੂਜਾ ਕਰੋ ਸੱਚ ਦੀ, ਧਰਮ ਦੀ, ਕਰਮ ਦੀ, ਕੰਮ ਦੀ। ਤੇ ਗੁਰਬਾਣੀ ਪੜ੍ਹੋ। ਤੇ ਗੁਰਬਾਣੀ ਦੇ ਵਿੱਚ ਲਿਖਿਆ ਵਾ ਕਿ ਜਿਹੜਾ ਚੰਗੇ ਬੰਦਾ ਕਰਮ ਕਰਦਾ ਨਾ, ਜੇ ਆਂਹਦੇ ਨਾ, ਰੱਬ ਕਹਿੰਦਾ ਕਿ ਜੇ ਕੋਈ ਇੱਕ ਕਦਮ ਪੁੱਟੇ ਤੇ ਰੱਬ ਕਰੋੜਾਂ ਕਦਮ ਉਹਦੇ ਵੱਲ ਨੂੰ ਪੁੱਟਦਾ, ਉਹਨੂੰ ਮਿਲਣ ਲਈ ਆਉਂਦਾ। ਪਰ ਜਿਹੜਾ ਬੰਦਾ ਕੰਮ ਹੀ ਪੁੱਠੇ ਕਰੂਗਾ, ਉਹਨੂੰ ਰੱਬ ਨੇ ਮਿਲਣ ਕੀ ਆਉਣਾ, ਉਹਨੂੰ ਸਗੋਂ ਆਪੇ ਹੀ ਆਪਦੇ ਸਹੇੜੇ ਹੋਏ ਦੁੱਖ ਹੀ ਮਿਲਣੇ ਭਰਾਵੋ। ਤੇ ਜੇ ਚੰਗੇ ਕੰਮ ਕਰੋਗੇ ਯਾਰ, ਤਾਂ ਪਰਿਵਾਰ 'ਚ ਤੁਹਾਡੀ ਇੱਜ਼ਤ ਬਣੂ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ, ਸਮਾਜ ਦੇ ਵਿੱਚ ਵੀ ਤੁਹਾਨੂੰ ਚੰਗੀ ਨਜ਼ਰ ਨਾਲ ਵੇਖਿਆ ਜਾਊ। ਚੰਗੇ ਬੰਦੇ ਹਮੇਸ਼ਾ ਸੂਰਜ, ਚੰਦ, ਤਾਰਿਆਂ ਵਾਂਗੂ ਚਮਕਦੇ ਰਹਿੰਦੇ। ਮੰਦੇ ਬੰਦਿਆਂ ਦਾ ਕੌਣ ਨਾਂ ਲੈਂਦਾ ਜੇ? ਪਿੱਛੇ ਇਤਿਹਾਸ 'ਚ ਝਾਤੀ ਮਾਰ ਲਓ, ਆਹ ਔਰੰਗਜ਼ੇਬ ਵਰਗੇ ਪਾਪੀ ਜਿਹੜੇ ਹੋਏ ਆ, ਇਹਨਾਂ ਦਾ ਕੋਈ ਨਾਂ ਸੁਣਨਾ ਪਸੰਦ ਨਹੀਂ ਕਰਦਾ। ਤੇ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸਾਲ ਬਾਅਦ ਅਸੀਂ ਦਿਨ ਮਨਾਉਂਦੇ, ਕਿੰਨੀਆਂ ਸੰਗਤਾਂ ਹਾਜ਼ਰ ਹੁੰਦੀਆਂ, ਕਿੱਦਾਂ ਸਿਜਦੇ ਕਰਦੀਆਂ ਸੰਗਤਾਂ ਕਿ ਛੋਟੇ ਛੋਟੇ ਬੱਚਿਆਂ ਨੇ ਸੱਚ ਲਈ ਕੁਰਬਾਨੀ ਦਿੱਤੀ। ਪਰ ਜਿਹੜੇ ਝੂਠੇ ਪਾਪੀ ਪੁਰਸ਼, ਫਰੇਬੀ ਪੁਰਸ਼, ਉਹਨਾਂ ਦੀ ਤੇ ਕੋਈ ਯਾਦ ਵੀ ਨਹੀਂ ਕਰਦਾ ਵੀ ਉਹ ਹੈਗੇ ਵੀ ਸੀ ਕਿ ਨਹੀਂ ਵੀ ਹੈਗੇ ਸੀ। ਔਰੰਗਜ਼ੇਬ ਤੇ ਖੁਦ ਆਖਿਆ ਕਿ ਮੇਰੀ ਕਬਰ ਧੁੱਪੇ ਧੁੱਪੇ ਬਣਾਇਓ ਤਾਂ ਜੋ ਮੈਨੂੰ ਛਾਂ ਵੀ ਨਾ ਨਸੀਬ ਹੋਵੇ, ਮੈਂ ਕਰਮ ਬੜੇ ਮਾੜੇ ਕੀਤੇ। ਜੇ ਚੰਗੀ ਲੱਗੀ, ਸ਼ੇਅਰ ਕਰ ਦਿਓ ਭਰਾਵੋ।